ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ। ਅਕਾਲ ਤਖਤ ਮਹਾਨ ਹੈ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਰਾਜ ਕਰੇਗਾ। ਰਾਜ ਕਰੇਗੀ। ਜੀਤ। ਪੰਥ ਕੀ ਜੀਤ। ਦੇਗ ਤੇਗ ਫਤਿਹ। ਦੇਗ ਤੇਗ ਫਤਿਹ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜ਼ਿੰਦਾਬਾਦ। ਦਮਦਮੀ ਟਕਸਾਲ ਜ਼ਿੰਦਾਬਾਦ। ਦਮਦਮੀ ਟਕਸਾਲ ਜ਼ਿੰਦਾਬਾਦ। ਬੋਲੇ ਸੋ ਨਿਹਾਲ।
ਆਪਣਾ ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਕੈਲੰਡਰ ਰਿਲੀਜ਼ ਕੀਤਾ ਗਿਆ।
ਥੋੜ੍ਹਾ ਪਿੱਛੋਂ ਕਰ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਵਰਸਾਈ ਖਾਲਸਾ ਪੰਥ ਦੀ ਮਹਾਨ ਜਥੇਬੰਦੀ, ਖਾਲਸਾ ਪੰਥ ਦੀ ਚੱਕਰਵਰਤੀ ਧਾਰਮਿਕ ਯੂਨੀਵਰਸਿਟੀ ਦਮਦਮੀ ਟਕਸਾਲ ਅਤੇ ਯੋਧਿਆਂ ਦੀ ਖਾਨ ਜਥੇਬੰਦੀ ਦੇ ਵਿਦਿਆਰਥੀਆਂ ਦੇ ਵੱਲੋਂ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਸਿੰਘਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਇਹ ਪੁਰਾਤਨ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਗਿਆ ਆ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਮਦਮੀ ਟਕਸਾਲ ਦੇ ਸੀਨੀਅਰ ਆਗੂ ਗਿਆਨੀ ਤੇਜਵੀਰ ਸਿੰਘ ਜੀ ਦਮਦਮੀ ਟਕਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਅਤੇ ਗਿਆਨੀ ਗੁਰਲਾਲ ਸਿੰਘ ਜੀ ਵਲਟੋਹਾ ਖਾਸ ਕਰਕੇ ਆਪਣੇ ਜਥੇ ਸਮੇਤ ਪਹੁੰਚੇ ਆ ਅਤੇ ਨਾਲ ਹੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਤੋਂ ਦਾਸ, ਇਸ ਜਥੇਬੰਦੀ ਦਾ ਮੁੱਖ ਸੇਵਾਦਾਰ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ, ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਭਾਈ ਭੁਪਿੰਦਰ ਸਿੰਘ 6 ਜੂਨ, ਜਨਰਲ ਸਕੱਤਰ ਭਾਈ ਗਗਨਦੀਪ ਸਿੰਘ ਸੁਲਤਾਨਵਿੰਡ। ਅੱਜ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਦੇ ਵੱਲੋਂ ਇਹ ਕੈਲੰਡਰ ਜਾਰੀ ਕੀਤਾ ਗਿਆ ਆ। ਸੋ ਇਸ ਕੈਲੰਡਰ ਦੇ ਵਿੱਚ ਉਹੀ ਪੁਰਾਤਨ ਤਾਰੀਖਾਂ ਆ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ, ਗੁਰਿਆਈ ਦਿਹਾੜੇ ਦੀਆਂ ਅਤੇ ਜੋਤੀ ਜੋਤ ਦਿਹਾੜੇ ਦੀਆਂ ਅਤੇ ਹੋਰ ਭਗਤ ਸਾਹਿਬਾਨਾਂ ਦੀਆਂ ਅਤੇ ਹੋਰ ਵੀ ਜਿਹੜੇ ਸਾਡੇ ਪਵਿੱਤਰ ਦਿਹਾੜੇ ਆ, ਜਿਵੇਂ ਹੋਲਾ ਮਹੱਲਾ ਆਦਿਕ। ਸੋ ਉਹੀ ਤਰੀਕਾਂ ਇਹਦੇ ਵਿੱਚ ਪਾਈਆਂ ਗਈਆਂ ਆ, ਜਿਹਦਾ ਗੁਰਬਾਣੀ ਦੇ ਵਿੱਚ ਵੀ ਹਵਾਲਾ ਦਿੱਤਾ ਗਿਆ ਆ ਅਤੇ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਵੀ ਹਵਾਲਾ ਆਇਆ ਆ। ਸੋ ਇਹ ਕੈਲੰਡਰ ਜਿਹੜਾ ਆ ਉਹ ਜਾਰੀ ਕੀਤਾ ਗਿਆ ਆ ਤਾਂ ਜੋ ਪੁਰਾਤਨ ਜੋ ਤਰੀਕਾਂ ਸੀ ਗੁਰਪੁਰਬਾਂ ਦੀਆਂ, ਸੰਗਤਾਂ ਉਹਦੇ ਤੋਂ ਜਾਣੂ ਹੋ ਸਕਣ ਅਤੇ ਉਹਦੇ ਨਾਲ ਜੁੜ ਕੇ ਹੀ ਗੁਰੂ ਸਾਹਿਬਾਨਾਂ ਦੇ ਪਾਵਨ ਦਿਹਾੜੇ ਮਨਾ ਸਕਣ। ਅਤੇ ਇਸ ਦੇ ਨਾਲ ਹੀ ਇਸ ਕੈਲੰਡਰ ਦੇ ਪਿਛਲੇ ਪਾਸੇ ਵੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ।
ਤੇ ਇਧਰਲੇ ਪਾਸੇ ਜਿਹੜਾ ਆ ਉਹ ਕੈਲੰਡਰ ਆ, ਪੁਰਾਤਨ ਨਾਨਕਸ਼ਾਹੀ ਕੈਲੰਡਰ 557, ਤੇ ਨਵਾਂ ਸਾਲ ਜੋ 1 ਚੇਤ ਤੋਂ ਆਰੰਭ ਹੁੰਦਾ ਆ, 14 ਮਾਰਚ ਤੋਂ, ਸਿੱਖ ਧਰਮ ਦਾ, ਖਾਲਸਾ ਪੰਥ ਦਾ। ਸੋ ਨਵੇਂ ਸਾਲ ਤੋਂ ਪਹਿਲਾਂ ਹੀ ਇਹ ਜਿਹੜਾ ਕੈਲੰਡਰ ਆ ਸੰਗਤਾਂ ਦੇ ਲਈ ਅਸੀਂ ਜਿਹੜਾ ਜਾਰੀ ਆ ਉਹ ਕੀਤਾ ਆ। ਇਹਦੇ ਨਾਲ ਨਾਲ ਪਿਛਲੇ ਪਾਸੇ ਮੂਲ ਮੰਤਰ ਜੋ ਪੁਰਾਤਨ ਸੀ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਗੁਰਮੰਤਰ ਵਾਹਿਗੁਰੂ, ਤੇ ਇਸ ਦੇ ਨਾਲ ਹੀ 10 ਗੁਰੂ ਸਾਹਿਬਾਨਾਂ ਦਾ ਵੇਰਵਾ, ਪੰਜ ਪਿਆਰਿਆਂ ਦਾ ਵੇਰਵਾ, ਚਾਰ ਸਾਹਿਬਜ਼ਾਦਿਆਂ ਦਾ ਵੇਰਵਾ, ਪੰਜ ਸਰੋਵਰਾਂ ਦਾ ਵੇਰਵਾ, ਜਿਹੜੇ ਦੇਸੀ ਮਹੀਨੇ ਆ ਸੰਗਤਾਂ ਉਹਦੇ ਤੋਂ ਵੀ ਜਾਣੂ ਹੋ ਸਕਣ, ਕਿਉਂਕਿ ਅੱਜ ਅੰਗਰੇਜ਼ੀ ਮਹੀਨਿਆਂ ਬਾਰੇ ਤਾਂ ਸਾਰਿਆਂ ਨੂੰ ਪਤਾ ਹੈ, ਜਨਵਰੀ, ਫਰਵਰੀ, ਮਾਰਚ, ਪਰ ਜਿਹੜੇ ਸਾਡੇ ਪੁਰਾਤਨ ਬਜ਼ੁਰਗ ਹੁੰਦੇ ਸਨ, ਅਸੀਂ ਆਪਣੇ ਦਾਦੇ ਦਾਦੀਆਂ ਦੇ ਕੋਲੋਂ ਬੈਠਦੇ ਸਨ ਤਾਂ ਉਹ ਦੇਸੀ ਮਹੀਨਿਆਂ ਅਨੁਸਾਰ ਹੀ ਗੱਲ ਕਰਦੇ ਸਨ, ਪਰ ਨੌਜਵਾਨ ਪੀੜ੍ਹੀ ਨੂੰ ਦੇਸੀ ਮਹੀਨਿਆਂ ਬਾਰੇ ਹੀ ਨਹੀਂ ਪਤਾ। ਸੋ ਦੇਸੀ ਮਹੀਨਿਆਂ ਦਾ ਜ਼ਿਕਰ 12 ਮਾਹ ਗੁਰਬਾਣੀ ਦੇ ਵਿੱਚ ਵੀ ਆਉਂਦਾ ਆ, ਜਗ੍ਹਾ ਜਗ੍ਹਾ ਦੇ ਉੱਤੇ ਆਉਂਦਾ ਆ। ਸੋ ਇਹਦੇ ਵਿੱਚ ਚੇਤ, ਵਿਸਾਖ, ਜੇਠ, ਹਾੜ ਆਦਿਕ ਜਿਹੜੇ ਆ ਉਹ ਮਹੀਨੇ ਵੀ ਦਿੱਤੇ ਗਏ ਆ। ਇਹਦੇ ਨਾਲ ਹੀ ਭੱਟ ਸਾਹਿਬਾਨਾਂ ਦਾ ਜ਼ਿਕਰ, ਚਾਰ ਧਾਮਾਂ ਦਾ ਜ਼ਿਕਰ, ਪੰਜਾਂ ਤਖਤਾਂ ਦਾ ਜ਼ਿਕਰ ਅਤੇ ਜੋ ਰੋਜ਼ਾਨਾ ਨਿਤਨੇਮ ਦੀਆਂ ਬਾਣੀਆਂ ਆ ਅਤੇ ਇਸ ਤੋਂ ਇਲਾਵਾ ਸ਼੍ਰੋਮਣੀ ਸ਼ਹੀਦਾਂ ਦੇ ਨਾਮ ਪੰਜਾਂ ਕਕਾਰਾਂ ਦੇ ਨਾਲ ਭਰਪੂਰ ਇਹ ਜਾਣਕਾਰੀ ਦਿੱਤੀ ਆ। ਇਹ 1 ਚੇਤ ਤੋਂ 2025 ਦਾ ਜਿਹੜਾ ਆ ਉਹ ਕੈਲੰਡਰ ਆ। ਸੋ 1 ਚੇਤ 557 ਦਾ ਜਿਹੜਾ ਆ ਕੈਲੰਡਰ ਆ, ਤੇ ਜਦੋਂ ਇਹ ਸਾਲ ਬੀਤ ਵੀ ਜਾਏਗਾ ਉਸ ਤੋਂ ਬਾਅਦ ਵੀ ਇਹ ਜਿਹੜਾ ਕੈਲੰਡਰ ਆ ਉਹ ਕੰਮ ਆਏਗਾ, ਕਿਉਂਕਿ ਪਿਛਲਾ ਪਾਸਾ ਕਰਕੇ ਤੁਸੀਂ ਸਿੱਖ ਧਰਮ ਦੀ ਜਿਹੜੀ ਜਾਣਕਾਰੀ ਆ ਉਹ ਆਪਣੇ ਬੱਚਿਆਂ ਨੂੰ ਜਿਹੜਾ ਆ ਉਹ ਦੇ ਸਕਦੇ ਹੋ। ਸੋ ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਾਂਗੇ ਕਿ ਪੁਰਾਤਨ ਤਰੀਕਾਂ ਅਨੁਸਾਰ ਹੀ ਗੁਰੂ ਸਾਹਿਬਾਂ ਦੇ ਜਿਹੜੇ ਪਾਵਨ ਦਿਹਾੜੇ ਆ, ਜਿਵੇਂ ਪ੍ਰਕਾਸ਼ ਦਿਹਾੜੇ, ਗੁਰਿਆਈ ਦਿਹਾੜੇ, ਜੋਤੀ ਜੋਤ ਦਿਹਾੜੇ, ਉਹ ਉਸੇ ਤਰ੍ਹਾਂ ਹੀ ਮਨਾਏ ਜਾਣ, ਤਾਂ ਜੋ ਕੌਮ ਦੇ ਵਿੱਚ ਕੋਈ ਵੀ ਜਿਹੜਾ ਵਾਦ ਵਿਵਾਦ ਆ ਉਹ ਨਾ ਪੈਦਾ ਹੋਵੇ। ਕਿ ਇਹ ਜਿਹੜਾ ਕੈਲੰਡਰ ਆ ਇਹ ਦਮਦਮੀ ਟਕਸਾਲ ਦੇ ਸੇਵਾਦਾਰ ਸੰਸਥਾ ਦੇ ਵੱਲੋਂ ਜਿਹੜਾ ਆ ਉਹ ਪ੍ਰਕਾਸ਼ਿਤ ਕੀਤਾ ਗਿਆ ਆ। ਦਮਦਮੀ ਟਕਸਾਲ ਦੇ ਸੇਵਾਦਾਰ ਸੰਸਥਾ, ਇਹ ਉਹ ਸਿੰਘ ਆ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਜਾਂ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ, ਬ੍ਰਹਮ ਗਿਆਨੀਆਂ ਦੀ ਜਿਹੜੀ ਸੰਗਤ ਆ ਉਹ ਮਾਣੀ। ਸੋ ਉਹਨਾਂ ਪੁਰਾਤਨ ਸਿੰਘਾਂ ਨੇ ਹੀ ਬੜੀ ਮਿਹਨਤ ਦੇ ਨਾਲ, ਖੋਜ ਦੇ ਨਾਲ ਇਹ ਜਿਹੜਾ ਕੈਲੰਡਰ ਆ ਰਿਲੀਜ਼ ਕੀਤਾ ਆ, ਤੇ ਇਹ ਕੈਲੰਡਰ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਜਿਹੜਾ ਆ ਉਹ ਫ੍ਰੀ ਵੰਡਿਆ ਜਾਣਾ ਆ। ਅਸੀਂ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਸ੍ਰੀ ਅਨੰਦਪੁਰ ਸਾਹਿਬ ਵੀ ਇਹ ਕੈਲੰਡਰ ਵੰਡਾਂਗੇ, ਅੱਜ ਵੀ ਸੰਗਤਾਂ ਦੇ ਵਿੱਚ ਵੰਡਿਆ ਜਾਏਗਾ ਤੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਵਿਦੇਸ਼ਾਂ ਦੇ ਵਿੱਚ ਵੀ ਇਹ ਜਿਹੜਾ ਕੈਲੰਡਰ ਆ ਸੰਗਤਾਂ ਤੱਕ ਪਹੁੰਚਾਇਆ ਜਾਏਗਾ। ਸੋ ਦਮਦਮੀ ਟਕਸਾਲ ਦੇ ਸੇਵਾਦਾਰ ਸੰਸਥਾ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਆ ਉਹ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਆਪਣਾ ਨਾਮ ਦੱਸੋ।
ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਲਾਲ ਸਿੰਘ, ਦਮਦਮੀ ਟਕਸਾਲ ਵਿਦਿਆਰਥੀ ਦਮਦਮੀ ਟਕਸਾਲ ਤੋਂ, ਸਾਡੇ ਨਾਲ ਗਿਆਨੀ ਤੇਜਵੀਰ ਸਿੰਘ ਜੀ, ਦਮਦਮੀ ਟਕਸਾਲ ਸ੍ਰੀ ਅਕਾਲ ਤਖਤ ਸਾਹਿਬ, ਸਿੱਖ ਯੂਥ ਭਿੰਡਰਾਂਵਾਲਾ ਫੈਡਰੇਸ਼ਨ ਦੇ ਆਗੂ ਭਾਈ ਰਣਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਜੋ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਪਰ ਕੈਲੰਡਰ ਬਣਿਆ ਹੋਇਆ ਪੁਰਾਤਨ ਨਾਨਕਸ਼ਾਹੀ, ਉਸ ਦਾ ਆਗਾਜ਼ ਕੀਤਾ ਹੈ। ਜਿਸ ਕੈਲੰਡਰ ਦੇ ਵਿੱਚ ਜਿਵੇਂ ਪੁਰਾਤਨ ਸਮੇਂ ਤੋਂ ਗੁਰੂ ਸਾਹਿਬਾਨ ਅਤੇ ਮਹਾਨ ਸ਼ਹੀਦ ਸੰਤ ਮਹਾਤਮਾ ਪੁਰਾਤਨ ਸਮੇਂ ਤੋਂ ਜੋ ਇਤਿਹਾਸ ਮੁਤਾਬਕ ਪ੍ਰਕਾਸ਼ ਦਿਹਾੜੇ, ਸ਼ਹੀਦੀ ਦਿਹਾੜੇ ਮਨਾਉਂਦੇ ਆ ਰਹੇ ਸਨ, ਉਸੇ ਹੀ ਮੁਤਾਬਕ ਜਿਵੇਂ ਸਾਡੇ ਪੁਰਾਣੇ ਸਿੰਘ ਜਾਂ ਪੁਰਾਣੀਆਂ ਰੀਤਾਂ ਦੇ ਅਨੁਸਾਰ, ਗੁਰਬਾਣੀ ਦੇ ਅਨੁਸਾਰ ਜੋ ਤਾਰੀਖਾਂ ਹਨ, ਇਤਿਹਾਸ ਦੇ ਅਨੁਸਾਰ ਜਿਹੜੀਆਂ ਤਰੀਕਾਂ ਹਨ, ਉਹਨਾਂ ਦੇ ਅਨੁਸਾਰ ਇਹ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਨੇ ਇਹ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਪਰ ਕੈਲੰਡਰ ਜਾਰੀ ਕੀਤਾ ਹੈ। ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਦਮਦਮੀ ਟਕਸਾਲ ਦੇ ਵਿਦਿਆਰਥੀ ਹੋਣ ਦੇ ਨਾਤੇ ਕਿ ਸਾਰੀ ਸਿੱਖ ਸੰਗਤ ਇਹਨਾਂ ਕੈਲੰਡਰਾਂ ਦੇ ਅਨੁਸਾਰ ਹੀ ਚੱਲੇ, ਜੋ ਪੁਰਾਤਨ ਮਰਿਆਦਾ ਹੈ ਉਹਦੇ ਉੱਪਰ ਪਹਿਰਾ ਦੇਣਾ ਚਾਹੀਦਾ ਹੈ। ਸੋ ਵੱਧ ਤੋਂ ਵੱਧ ਇਹ ਆਪਣੇ ਘਰਾਂ ਦੇ ਵਿੱਚ ਲਿਜਾ ਕੇ ਆਪਣੇ ਘਰਾਂ ਵਿੱਚ ਲਗਾਏ ਜਾਣ ਤਾਂ ਕਿ ਸਾਡੇ ਬੱਚੇ ਕਿਸੇ ਵੀ ਦੁਬਿਧਾ ਦੇ ਵਿੱਚ ਨਾ ਪੈ ਸਕਣ। ਸੋ ਇਸ ਕਰਕੇ ਭਾਈ ਸਾਰਿਆਂ ਨੂੰ ਇਹ ਬੇਨਤੀ ਹੈ। ਸੋ ਅਸੀਂ ਇਹ ਭਾਈ ਰਣਜੀਤ ਸਿੰਘ ਨੂੰ ਤੇ ਜਿਨ੍ਹਾਂ ਵੀ ਸਿੰਘਾਂ ਨੇ ਇਹ ਦਮਦਮੀ ਟਕਸਾਲ ਦੇ ਸੇਵਾਦਾਰਾਂ ਨੇ ਕੈਲੰਡਰ ਜਾਰੀ ਕਰਵਾਏ ਹਨ, ਸਾਰਿਆਂ ਨੂੰ ਵਧਾਈ ਦਿੰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਅਗਾਂਹ ਵਾਸਤੇ ਵੀ ਐਸੇ ਇਹ ਯੋਗ ਜਿਹੜੇ ਹਨ ਉਹ ਪ੍ਰਬੰਧ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।